ਇਸ ਵੇਲੇ ਦੀਆਂ ਤਸਵੀਰਾਂ ਜੋ ਤੁਹਾਡੇ ਸਾਹਮਣੇ ਸਾਂਝੀ ਕਰ ਰਹੇ ਹਾਂ, ਇਹ ਅਮਰੀਕਾ ਦੇ ਟੈਕਸਾਸ ਦੀਆਂ ਨੇ, ਜਿੱਥੇ ਚਾਰ ਭਾਰਤੀ ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਮ੍ਰਿਤਕਾਂ ਦੇ ਪਛਾਣ ਜਿਹੜੀ ਹੈ ਹੈਦਰਾਬਾਦ ਦੇ ਕੁੱਕਟਪੱਲੀ ਉਪਨਗਰ ਦੇ ਆਰੀਅਨ ਰਘੁਨਾਥ ਓਰਾਮਪੱਟੀ, ਉਹਨਾਂ ਦੇ ਦੋਸਤ ਫਾਰੂਕ ਸ਼ੇਖ ਅਤੇ ਇੱਕ ਹੋਰ ਤੇਲਗੂ ਵਿਦਿਆਰਥੀ ਲੋਕੇਸ਼ ਪਾਲਾਚਾਰਲਾ ਅਤੇ ਤਮਿਲਨਾਡੂ ਦੇ ਦਰਸ਼ਨੀ ਵਾਸੁਦੇਵ ਦੇ ਵਜੋਂ ਹੋਈ ਹੈ। ਦੱਸ ਦਈਏ ਕਿ ਇੱਕ ਰਿਪੋਰਟ ਦੇ ਮੁਤਾਬਿਕ ਇਹ ਹਾਦਸਾ ਡੱਲਾਸ ਨੇੜੇ ਅੰਨਾ ਦੇ ਵਿਚਕਾਰ ਵਾਈਟ ਸਟਰੀਟ ਦੇ ਉੱਤਰ ਵੱਲ ਜਾਣ ਵਾਲੇ ਪਾਸੇ US 75 ਤੋਂ ਥੋੜੀ ਹੀ ਦੂਰੀ ਤੇ ਹਾਦਸਾ ਵਾਪਰਿਆ, ਜਿਸ ਦੇ ਵਿੱਚ ਪੰਜ ਵਾਹਨ ਜਿਹੜੇ ਨੇ ਉਹ ਸ਼ਾਮਿਲ ਸੀ। ਜਦਕਿ ਹਿਊਸਟਨ ਡੀਸੀ 'ਚ ਭਾਰਤ ਦੇ ਕੌਂਸਲ ਜਨਰਲ ਮੰਜੂਨਾਥ ਨੇ ਇਸ ਹਾਦਸੇ ਦੇ ਵਿੱਚ ਚਾਰ ਭਾਰਤੀਆਂ ਦੀ ਮੌਤ ਦੀ ਪੁਸ਼ਟੀ ਕੀਤੀ ਹੈ। ਦੱਸ ਦਈਏ ਕਿ ਹਾਦਸਾ ਕਿਸ ਤਰੀਕੇ ਦੇ ਨਾਲ ਵਾਪਰਿਆ, ਹਾਦਸਾ ਹਾਲਾਂਕਿ ਬਹੁਤ ਹੀ ਜ਼ਿਆਦਾ ਭਿਆਨਕ ਹੋਇਆ ਹੈ। ਮਿਲੀ ਜਾਣਕਾਰੀ ਮੁਤਾਬਕ ਇਹ ਦੱਸ ਰਿਹਾ ਕਿ ਹਾਦਸਾ ਉਦੋਂ ਵਾਪਰਿਆ ਜਦੋਂ ਹਾਈਵੇ ਤੇ ਇੱਕ SUV ਸਮੇਤ ਵਾਹਨਾਂ ਦੀ ਕਤਾਰ ਲੱਗੀ ਹੋਈ ਸੀ ਤੇ ਇਸ ਦੌਰਾਨ ਚਸ਼ਮਦੀਦਾਂ ਦੇ ਮੁਤਾਬਕ ਦੱਸ ਦਈਏ ਤੁਹਾਨੂੰ ਕਿ ਜਿਹੜੇ ਲੋਕ ਉੱਥੇ ਮੌਜੂਦ ਸੀ, ਤੇਜ਼ ਰਫ਼ਤਾਰ ਆ ਰਹੇ ਇੱਕ ਟਰੱਕ ਨੇ ਕੰਟਰੋਲ ਗਵਾ ਦਿੱਤਾ ਹੈ, ਕੰਟਰੋਲ ਖੋ ਗਿਆ ਉਸਦਾ ਅਤੇ SUV ਦੇ ਪਿਛਲੇ ਹਿੱਸੇ ਦੇ ਵਿੱਚ ਜਾ ਟਕਰਾਈ ਹੈ। ਉਹਨਾਂ ਦੇ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਟੱਕਰ ਇੰਨੀ ਜ਼ਬਰਦਸਤ ਸੀ ਕਿ SUV ਤਿੰਨ ਹੋਰ ਵਾਹਨਾਂ ਨਾਲ ਟਕਰਾ ਗਈ, ਜਿਸ ਕਾਰਨ ਕਾਰ ਦੇ ਵਿੱਚ ਅਚਾਨਕ ਅੱਗ ਲੱਗ ਗਈ ਅਤੇ ਇਸ ਦੇ ਵਿੱਚ ਸਵਾਰ ਚਾਰ ਵਿਅਕਤੀ ਜਿੰਦਾ ਸੜ ਗਏ। ਦੱਸ ਦਈਏ ਕਿ ਲਾਸ਼ਾਂ ਜਿਹੜੀਆਂ ਨੇ ਬੁਰੀ ਤਰ੍ਹਾਂ ਸੜ ਚੁੱਕੀਆਂ ਨੇ, ਇਸ ਦੇ ਲਈ ਉਹਨਾਂ ਦੀ ਪਛਾਣ ਕਰਨ ਦੇ ਵਿੱਚ ਕਈ ਦਿਨ ਲੱਗ ਗਏ। ਉਹਨਾਂ ਇਹ ਵੀ ਕਿਹਾ ਕਿ ਇਸ ਹਾਦਸੇ 'ਚ ਕਈ ਲੋਕੀ ਜ਼ਖਮੀ ਹੋਏ ਨੇ, ਪਰ ਅਸਲ ਗਿਣਤੀ ਜਿਹੜੀ ਉਹ ਸਪਸ਼ਟ ਨਹੀਂ ਹੋ ਪਾਈ ਹੈ। ਹਾਲਾਂਕਿ ਚਾਰ ਭਾਰਤੀਆਂ ਦੇ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ, ਜ਼ਖਮੀਆਂ ਨੂੰ ਗੰਭੀਰ ਸੱਟਾਂ ਨਹੀਂ ਲੱਗੀਆਂ। ਦੱਸ ਦਈਏ ਕਿ ਹੋਰ ਲੋਕੀ ਜਿਹੜੇ ਇਸ ਹਾਦਸੇ ਦੇ ਵਿੱਚ ਸ਼ਾਮਿਲ ਸੀ, ਉਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਹਾਦਸੇ ਦੇ ਵਿੱਚ ਚਾਰ ਲੋਕੀ ਮਾਰੇ ਗਏ ਨੇ। ਔਰਮਪੱਟੀ ਅਤੇ ਸ਼ੇਖ ਡੱਲਾਸ ਦੇ ਵਿੱਚ ਕਿਸੇ ਰਿਸ਼ਤੇਦਾਰ ਨੂੰ ਮਿਲਣ ਤੋਂ ਬਾਅਦ ਵਾਪਸ ਆ ਰਹੇ ਸੀਗੇ ਤੇ ਜਦੋਂ ਕਿ ਪਾਲਾਚਾਰਲਾ ਆਪਣੀ ਪਤਨੀ ਨੂੰ ਮਿਲਣ ਦੇ ਲਈ ਬੈਂਟਨ ਵਿਲੇਜ ਜਾ ਰਹੇ ਸਨ, ਤਾਂ ਉਸ ਸਮੇਂ ਟੈਕਸਾਸ ਯੂਨੀਵਰਸਿਟੀ ਤੋਂ ਪੋਸਟ ਗ੍ਰੈਜੂਏਟ ਦਰਸ਼ਨੀ ਆਪਣੇ ਚਾਚੇ ਨੂੰ ਮਿਲਣ ਅਰਕਨਸਾਸ ਜਾ ਰਹੀ ਸੀਗੀ, ਜਿਸ ਤੋਂ ਬਾਅਦ ਅਚਾਨਕ ਹੀ ਜਿਹੜਾ ਹੈ ਕਿ ਉਹਨਾਂ ਦੇ ਨਾਲ ਇਹ ਹਾਦਸਾ ਵਾਪਰ ਜਾਂਦਾ ਹੈ। ਇਸ ਨਾਲ ਹੀ ਇਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ, ਜਿਹੜੇ ਦੋ ਹੋਰ ਮ੍ਰਿਤਕ ਸੀਗੇ, ਸ਼ੇਖ ਨੇ ਨਾਲ ਹੀ ਟੈਕਸਾਸ ਯੂਨੀਵਰਸਿਟੀ ਤੋਂ ਗ੍ਰੈਜੂਏਸ਼ਨ ਕੀਤੀ ਸੀ। ਸ਼ੇਖ ਬਿਜ਼ਨਸ ਐਨਾਲਿਟਿਕਸ ਅਤੇ MS ਕਰ ਰਿਹਾ ਸੀਗਾ ਤੇ ਜਦੋਂ ਕਿ ਦਾਦੀ ਔਰਮਪੱਟੀ ਵਿੱਤ ਦੇ ਵਿੱਚ MS ਕਰ ਰਿਹਾ ਸੀਗਾ। ਪਾਲਾਚਾਰਾ ਜੋ ਗੱਡੀ ਚਲਾ ਰਿਹਾ ਸੀ, ਡਲਾਸ ਦੇ ਵਿੱਚ ਇੱਕ ਕੰਪਨੀ 'ਚ ਕੰਮ ਕਰਦਾ ਸੀਗਾ। ਹਾਦਸੇ ਤੋਂ ਬਾਅਦ ਅਮਰੀਕਾ ਦੇ ਵਿੱਚ ਭਾਰਤੀ ਭਾਈਚਾਰੇ, ਖਾਸ ਕਰਕੇ ਤੇਲਗੂ ਭਾਈਚਾਰੇ, ਇਹ ਜਿਹੜੇ ਨੇ ਉਹ ਸ਼ੋਕ ਦੀ ਲਹਿਰ ਦੇ ਵਿੱਚ ਨੇ। ਪਰ ਬੇਹੱਦ ਮੰਦਭਾਗੀ ਖਬਰ ਹੈ ਕਿ ਅਮਰੀਕਾ ਤੋਂ ਇਹ ਚਾਰ ਭਾਰਤੀ ਨੌਜਵਾਨ ਜਿਹੜੇ ਸੀਗੇ, ਉਹਨਾਂ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ।